ਮੁਰਦਾਬਾਦ। ਸੋ ਸਾਡੇ ਮਰਹੂਮ ਨੇਤਾ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਡੇ ਸਾਰਿਆਂ ਵੱਲੋਂ ਉਹਨਾਂ ਦਾ ਜਿੱਥੇ ਸਵਾਗਤ ਕੀਤਾ ਜਾ ਰਿਹਾ ਹੈ। ਡਾਕਟਰ ਅਮਰ ਸਿੰਘ ਜੀ, ਬਿਕਰਮਜੀਤ ਸਿੰਘ ਜੀ ਬਾਜਵਾ ਔਰ ਲੰਮੇ ਸਮੇਂ ਤੋਂ ਜਿਹੜੀ ਸੋ ਜਿੱਥੇ ਡਾਕਟਰ ਸਾਹਿਬ ਇੱਕ ਬਹੁਤ ਵਧੀਆ ਚੰਗੇ ਨੇਕ ਇਨਸਾਨ ਨੇ ਔਰ ਉਹਨਾਂ ਦਾ ਬੇਟਾ ਕਾਮਲ ਬੋਪਾਰਾਏ, ਉਹਨਾਂ ਨੂੰ ਦੇ ਵਿੱਚ ਵੀ।
ਵੱਡੇ ਵੀਰ ਰਮੇਸ਼ ਕੁਮਾਰ ਪੱਪੂ, ਉਹਨਾਂ ਦੇ ਬੇਟੇ ਕਰਨ ਔਰ ਬਾਕੀ ਸਾਡੇ ਕੌਂਸਲਰ ਸਾਹਿਬਾਨ, ਉਹਨਾਂ ਵੱਲੋਂ, ਉਹਨਾਂ ਦੇ ਸਾਥੀਆਂ ਵੱਲੋਂ ਡਾਕਟਰ ਅਮਰ ਸਿੰਘ, ਜੋ ਅੱਜ ਆਪਣੇ ਮੌਜੂਦਾ ਐਮਪੀ ਨੇ ਔਰ ਆਉਂਦੇ ਟਾਈਮ ਦੇ ਵਿੱਚ ਐਮਪੀ ਦੀ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਕੰਪੇਨ ਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਰੱਖੀ ਸੀ। ਡਾਕਟਰ ਸਾਹਿਬ, ਇੱਥੇ ਆਉਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ।
ਬਹੁਤ ਹੀ ਸਤਿਕਾਰਯੋਗ ਡਾਕਟਰ ਅਮਰ ਸਿੰਘ ਜੀ, ਮੈਂਬਰ ਪਾਰਲੀਮੈਂਟ, ਕਾਂਗਰਸ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਸੁਖਜੀਤ ਹਰਾ ਜੀ ਮੇਰਾ ਭਰਾ, ਅੱਜ ਦਾ ਜਿਹੜਾ ਪ੍ਰੋਗਰਾਮ ਤੇ ਕਰਤਾ ਧਰਤਾ ਸਾਬਕਾ ਪ੍ਰਧਾਨ ਰਮੇਸ਼ ਕੁਮਾਰ ਪੱਪੂ ਜੀ, ਮੇਰਾ ਛੋਟਾ ਵੀਰ ਕਰਨ, ਸਾਰੇ ਹੀ ਅਨੁਜ ਜੀ, ਨਜ਼ਰ ਉਸ ਤਾਂ ਨਹੀਂ ਗਏ ਹੋਣਾ ਉਸ ਦਿਨ ਦੇ, ਸੋ ਮੈਨੇਜਰ ਸਾਹਿਬ, ਸੁਨੀਤਾ ਜੀ, ਕਮਾਲ ਜੀ, ਭਾਟੀਆ ਜੀ, ਲਾਭ ਸਿੰਘ ਜੀ, ਸ਼ੇਰੀ ਜੀ, ਸਾਰੇ ਸਤਿਕਾਰਯੋਗ ਜਿੰਨੇ ਵੀ sahnewal ਦੇ ਤੁਸੀਂ ਮੇਰੇ ਭੈਣੋ ਤੇ ਭਰਾਵੋ, ਇੰਨੀ ਦੇਰ ਤੱਕ ਤੁਸੀਂ ਬੈਠੇ ਹੋ, ਇਹ ਡਾਕਟਰ ਸਾਹਿਬ ਦੇ ਪਿਆਰ ਸਦਕਾ, ਇਹਨਾਂ ਦੇ ਕੰਮਾਂ ਕਰਕੇ, ਇਹਨਾਂ ਦੀ ਲਿਆਕਤ ਕਰਕੇ, ਜੋ ਇਹਨਾਂ ਨੇ ਇਲਾਕੇ ਦੀ ਜਿਹੜੀ ਆਵਾਜ਼ ਆ ਉਹ ਪਾਰਲੀਮੈਂਟ ਦੇ ਵਿੱਚ ਦੱਸਿਆ। ਅੱਜ ਇਸ ਤਰ੍ਹਾਂ ਮੇਰਾ ਭਰਾ ਦੱਸ ਰਿਹਾ ਸੀ ਕਿ ਦੋਰਾਹੇ ਵਾਲਾ ਪੁਲ ਵੀ ਇੱਕ ਏਡੀ ਵੱਡੀ ਸਮੱਸਿਆ ਸੀਗੀ, ਇੱਕ ਟ੍ਰੇਨ ਉੱਥੋਂ ਕਦੇ ਨਹੀਂ ਸੀ ਲੰਘਦੀ, ਜਦੋਂ ਰੁਕਦੇ ਆਂਦੇ ਸੀ ਤਾਂ ਤਿੰਨ ਚਾਰ ਟ੍ਰੇਨਾਂ ਰੁਕਦੀਆਂ ਸੀ, ਲੰਘਦੀਆਂ ਸੀ, ਅੱਧਾ ਪੌਣਾ ਘੰਟਾ ਖੜਨਾ ਪੈਂਦਾ ਸੀ। ਔਰ ਆਹ sahnewal ਵਾਲਿਆਂ ਨੂੰ ਸਾਰਿਆਂ ਨੂੰ ਦੀ ਮੈਨੂੰ ਲੱਗਦਾ ਰੋਜ਼ ਦੇ ਵਿੱਚ ਉਹ ਉਸ ਪਾਸੇ ਨੂੰ ਆਪਾਂ ਜਾਂਦੇ ਹਾਂ। ਮੈਂ ਵੀ ਜਦੋਂ sahnewal ਆਉਣਾ ਤਾਂ ਨੀਲੋਂ ਤੋਂ ਸਿੱਧਾ ਇਸ ਪਾਸੇ ਨਹੀਂ ਆਉਣਾ। ਔਰ ਉਹ ਮਸਲਾ ਹੱਲ ਕਿਸੇ ਸਰਕਾਰ ਤੋਂ ਕਿਸੇ ਤੋਂ ਨਹੀਂ ਹੋਇਆ, ਉਹ ਡਾਕਟਰ ਅਮਰ ਸਿੰਘ ਜੀ ਨੇ ਕਰਕੇ ਦਿੱਤਾ, ਜਿਹੜਾ ਪੁਲ ਅਗਲੇ ਦੋ ਚਾਰ ਮਹੀਨੇ ਚ ਬਣਨਾ ਸ਼ੁਰੂ ਹੋ ਜੂ ਔਰ ਸਾਲ ਡੇਢ ਸਾਲ ਚ ਬਣ ਕੇ ਤਿਆਰ ਹੋ ਜੂ। ਸੱਤਰ ਕਰੋੜ ਰੁਪਇਆ ਪੈਸਾ ਜਮ੍ਹਾਂ ਕਰਵਾ ਦਿੱਤਾ।
ਔਰ sahnewal ਦੇ ਵਿੱਚ sahnewal ਦੇ ਸਕੂਲਾਂ ਨੇ ਪੈਸੇ ਮੰਗੇ, ਕਿਸੇ ਨੇ ਰੂਮ ਬਣਾਉਣ ਵਾਸਤੇ ਮੰਗੇ, ਕਿਸੇ ਨੇ ਟਾਇਲਟਾਂ ਵਾਸਤੇ ਮੰਗੇ, ਕਿਸੇ ਮੇਰੇ ਨੌਜਵਾਨ ਭਰਾਵਾਂ ਨੇ ਗਰਾਊਂਡਾਂ ਵਾਸਤੇ ਪੈਸੇ ਮੰਗੇ, ਕਿਸੇ ਨੂੰ ਜਵਾਬ ਨਹੀਂ ਦਿੱਤਾ। ਹਰ ਜਗ੍ਹਾ ਤੇ ਇਹਨਾਂ ਨੇ। ਔਰ sahnewal 'ਚ ਜਿਹੜੀ ਸੌ ਕਰੋੜ, ਮੈਂ ਕਹਿੰਦਾ ਸੱਤਰ ਕਰੋੜ ਦੀ ਰਾਹੋਂ। ਸੋ ਭਰਾਵੋ, ਜ਼ਿਆਦਾ ਵਿਸਤਾਰ ਚ ਨਹੀਂ ਜਾਂਦਾ ਮੈਂ, ਕਿਉਂਕਿ ਬਹੁਤ ਉਹਦਾ ਸਵਾਦ ਵੱਖਰਾ ਹੁੰਦਾ, ਪੈਸੇ ਮੰਗਣ ਦੀ ਵੱਖਰੀ ਗੱਲ ਹੁੰਦੀ ਹੈ ਬੰਦੇ ਦੀ।
ਮੈਂ ਅੱਜ ਸਵੇਰ ਦਾ ਨੌ ਸਾਢੇ ਨੌ ਵਜੇ ਦਾ sahnewal ਵਿਧਾਨ ਸਭਾ ਹਲਕੇ ਚ ਆਇਆ ਹੋਇਆ। ਮੈਂ ਮਤਲਬ ਇਹ ਕਹਿ ਸਕਦਾ ਕਿ ਇੰਨਾ ਜ਼ਿਆਦਾ ਵਧੀਆ ਲੋਕਾਂ ਦਾ ਸਪੋਰਟ ਔਰ ਰਿਸਪੌਂਸ ਮਿਲ ਰਿਹਾ, ਕੋਈ ਜਗ੍ਹਾ ਨਹੀਂ ਆ ਜਿੱਥੇ ਲੋਕ ਇਹ ਖੜੇ ਹੋ ਕੇ ਨਹੀਂ ਕਹਿ ਰਹੇ ਕਿ ਅਸੀਂ ਮੋਦੀ ਨੂੰ ਹਟਾਉਣਾ ਔਰ ਕਾਂਗਰਸ ਦੀ ਸਰਕਾਰ ਬਣਾਉਣਾ। ਅੱਜ ਇੱਥੋਂ ਤੱਕ ਹੋਇਆ ਕਿ ਅਸੀਂ ਜਿੰਨੇ ਪ੍ਰੋਗਰਾਮ ਰੱਖੇ ਸੀ, ਲੋਕਾਂ ਨੇ ਉਹਦੇ ਵਿੱਚ ਉਨੇ ਹੀ ਦੂਸਰੇ ਪ੍ਰੋਗਰਾਮ ਜੋੜ ਕੇ ਕੀਤੇ, ਤਾਂ ਹੀ ਇੱਥੇ ਮੈਂ ਢਾਈ ਤਿੰਨ ਘੰਟੇ ਲੇਟ ਆਇਆ। ਬਹੁਤ ਜ਼ਿਆਦਾ ਸਪੋਰਟ ਆ ਕਾਂਗਰਸ ਪਾਰਟੀ ਦੀ। ਮੈਂ ਇੱਥੋਂ ਦੇ ਸਾਰੇ ਲੀਡਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਸਾਰੇ ਬਹੁਤ ਮਿਹਨਤ ਕਰ ਰਹੇ ਆ ਔਰ ਅਸੀਂ sahnewal ਵਿਧਾਨ ਸਭਾ ਸੀਟ ਵੀ ਜਿੱਤਾਂਗੇ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸੀਟ ਵੀ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ।
ਅੱਜ ਦੇ ਪ੍ਰੋਗਰਾਮ ਬਾਰੇ ਬੋਲੋ।
ਅੱਜ ਜਿਹੜਾ ਅਸੀਂ ਇਕੱਠ ਕੀਤਾ ਗਿਆ ਸੀ sahnewal ਵਿਖੇ, ਇਹ ਕਿਨਾ ਕਦੇ ਸਾਡੇ ਕਿਨਾ ਕਦੇ ਜੋ ਆਪਣੇ ਐਮ ਪੀ ਸਾਹਿਬ ਨੇ, ਜੋ ਪਹਿਲਾਂ ਰਹਿ ਚੁੱਕੇ ਨੇ ਡਾਕਟਰ ਅਮਰ ਸਿੰਘ, ਤੇ ਹੁਣ ਮੌਜੂਦਾ ਜੋ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਲਈ ਕੀਤਾ ਗਿਆ ਸੀਗਾ। ਅਸੀਂ ਜੋ ਚਾਹੁੰਦੇ ਹਾਂ, ਜਿਸ ਅਕੋਰਡਿੰਗ ਉੱਪਰ ਆਪਾਂ ਦੇਖ ਰਹੇ ਹਾਂ ਬੀਜੇਪੀ ਵੱਲੋਂ ਜੋ ਆਪਣੇ ਵੱਲੋਂ ਦੇਸ਼ ਮਾਰੂ ਨੀਤੀਆਂ, ਲੋਕਾਂ ਨੂੰ ਦਬਾਉਣ ਦੀਆਂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਜੋ ਹੈਗਾ ਇਹ ਸਭ ਕੁਝ ਕੀਤਾ ਜਾ ਰਿਹਾ। ਅਸੀਂ ਕਹਿ ਰਹੇ ਲੋਕ ਆਪ ਉੱਠਣ ਤੇ ਲੋਕ ਇਹਨਾਂ ਨੂੰ ਜਿਤਾਉਣ, ਕਾਂਗਰਸ ਪਾਰਟੀ ਨੂੰ ਖੜ੍ਹਾ ਕਰਨ, ਵੀ ਤਾਂ ਜੋ ਇਹਨਾਂ ਦੇ ਦਿਮਾਗ ਖਰਾਬ ਹੋ ਚੁੱਕੇ ਉਹਨਾਂ ਨੂੰ ਠੀਕ ਕੀਤਾ ਜਾ ਸਕੇ ਤੇ ਜਿਹੜੇ ਲੋਕ ਦਬਾਏ ਜਾ ਰਹੇ ਆ ਉਹ ਉੱਠ ਕੇ ਖੜ੍ਹ ਸਕਣ ਤੇ ਆਪਣੀ ਜਿਹੜੀ ਉਹਨਾਂ ਦੀ ਸ਼ਕਤੀ ਆ ਉਹਨੂੰ ਪਹਿਚਾਣ ਸਕਣ।
ਤੇ ਸਮੇਂ ਨੂੰ ਵੀ ਲੈ ਕੇ ਆਪਾਂ ਦੇਖਦੇ ਹਾਂ ਕਿਉਂਕਿ ਕਾਫੀ ਸਮਾਂ ਹੋ ਗਿਆ ਅੱਜ ਮਤਲਬ ਮੀਟਿੰਗ ਦਾ ਜਿਹੜਾ ਸਮਾਂ ਰੱਖਿਆ, ਕਾਫੀ ਲੋਕ ਬੈਠੇ ਰਹੇ ਨੇ, ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ?
ਜਿਹੜੀ ਚੀਜ਼ ਹੈ, ਇਸ ਚੀਜ਼ ਨੂੰ ਆਪਾਂ ਵੀ ਸਮਝ ਸਕਦੇ ਹਾਂ, ਜਿਵੇਂ ਜਿਵੇਂ ਇਲੈਕਸ਼ਨ ਦੀ ਡੇਟ ਨਜ਼ਦੀਕ ਆਉਂਦੀ ਜਾਂਦੀ ਹੈ ਉਵੇਂ ਉਵੇਂ ਰੁਝਾਨ ਵੱਧਦਾ ਜਾਂਦਾ, ਕਿਉਂਕਿ ਆਪਾਂ ਨੂੰ ਵੀ ਪਤਾ ਕਈ ਵਾਰੀ ਕੀ ਹੁੰਦਾ, ਜਿਵੇਂ ਉਹਨਾਂ ਨੇ ਆਪਾਂ ਨੂੰ ਦੱਸਿਆ ਇੱਥੇ ਵੀ ਤਿੰਨ ਜਗ੍ਹਾ ਉਹਨਾਂ ਨੂੰ ਰੋਕ ਲਿੱਤਾ ਗਿਆ ਤੇ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਪਣੇ ਵਿਚਾਰ ਸਾਡੇ ਮੂਹਰੇ ਰੱਖ ਕੇ ਜਾਓ। ਉਸ ਕਰਕੇ ਆਪਾਂ ਸਮਝ ਸਕਦੇ ਹਾਂ ਹਰ ਵਾਰੀ ਹੋ ਜਾਂਦਾ ਵਾ ਕਿਤੇ ਨਾ ਕਦੇ ਕਿਤੇ ਨਾ ਕਿਤੇ ਜਦੋਂ ਰੁਕਾਵਟ ਆ ਜੇ ਤਾਂ ਉਸ ਚੀਜ਼ 'ਚ ਸਮਾਂ ਲੱਗ ਜਾਂਦਾ ਵਾ। ਅਸੀਂ
ਜਿਸ ਤਰ੍ਹਾਂ ਹਲਕਾ sahnewal ਦੀ ਟਕਸਾਲੀ ਪੱਪੂ ਜੀ ਨੇ ਪ੍ਰਧਾਨਗੀ ਲੈ ਕੇ ਹੁਣ ਤੱਕ ਸਾਂਭ ਕੇ ਰੱਖੀ ਤੇ ਕਈ ਵਿਜੀਲੈਂਸ ਦੇ ਪਰਚੇ ਵੀ ਤੇ ਦਬਾਅ ਵੀ ਰਿਹਾ, ਤੇ ਅੱਜ ਜਿੱਥੇ ਹਲਕਾ sahnewal 'ਚ ਕਈ ਉਮੀਦਵਾਰ ਸੀਗੇ, ਅੱਜ ਬਹੁਤ ਦੋ ਤਿੰਨ ਕੁ ਨਾਮੀ ਬੰਦੇ ਰਹਿ ਗਏ, ਤੇ ਹੁਣ ਤੁਸੀਂ ਇਹ- ਇਹਨੂੰ ਕਿੱਦਾਂ ਅੱਗੇ ਚਲਾਓਗੇ?
ਦੇਖੋ, ਜਿਹੜੀ ਚੀਜ਼ ਹੈ ਜਿਹੜੀ ਚੀਜ਼ ਹੈਗੀ ਆ, ਇਸ ਚੀਜ਼ ਨੂੰ ਕਹਿਣਾ ਹੈ, ਦੇਖੋ ਜੇ ਕੁਛ ਭੱਜ ਰਿਹਾ ਤਾਂ ਬਹੁਤ ਨਵੇਂ ਵੀ ਜੁੜ ਰਹੇ ਆ ਉਹਨਾਂ ਨਾਲੋਂ ਵੱਧ।
ਸਾਰੇ ਭੱਜ ਗਏ ਨੇ।
ਜਿਹੜੇ ਪੁਰਾਣੇ ਖੜ੍ਹੇ ਆ, ਜਿਨ੍ਹਾਂ ਨੂੰ ਪਤਾ ਸਹੀ ਨੇ, ਉਹ ਉੱਥੇ ਹੀ ਖੜ੍ਹੇ ਨੇ, ਕਿਉਂਕਿ ਉਹਨਾਂ ਨੂੰ ਮੈਟਰ ਨਹੀਂ ਕਰਦਾ ਵੀ ਕਿੰਨਾ ਕਹਿੰਦੇ ਆ ਗਿਆ, ਕਿਉਂਕਿ ਕੰਮ ਕਰਨ ਲਈ ਤੁਹਾਡੀ ਆਪ ਦੀ ਪਹਿਚਾਣ ਹੋਣੀ ਬਹੁਤ ਜ਼ਰੂਰੀ ਆ।
ਕਈ ਲੋਕ ਪਾਰਟੀਆਂ ਦੇ ਸਿਰ 'ਤੇ ਕੰਮ ਕਰਦੇ, ਪਾਰਟੀਆਂ ਸਿਰ 'ਤੇ ਕਦੀ ਕੰਮ ਨਹੀਂ ਹੁੰਦੇ। ਜੋ ਤੁਹਾਡੀ ਆਪ ਦਾ ਵਜੂਦ ਆ ਲੋਕਾਂ, ਉਸ ਦੇ ਸਿਰ 'ਤੇ ਹੀ ਕੰਮ ਹੁੰਦੇ ਨੇ।
ਕੁਛ ਆਪੇ ਬਣੇ ਪ੍ਰਧਾਨ ਝਾੜੂ ਦੇ ਦਬਕੇ ਵੀ ਮਾਰ ਰਹੇ ਨੇ ਤੁਹਾਡੇ ਤੇ ਲਈ ਆਉਣ ਚੋਣਾਂ ਲਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਨਾਂ ਚੀਜ਼ਾਂ ਦੀ ਪਰਵਾਹ ਕੀਤੇ ਬਿਨਾਂ ਅਸੀਂ ਜਿਵੇਂ ਹਰ ਸਾਲ ਸਾਡੀ ਤੀਜੀ ਪੁਸ਼ਤ ਇਸ ਚੀਜ਼ ਵਿੱਚ ਆ ਗਈ ਆ, ਅਸੀਂ ਉਸੇ ਤਰ੍ਹਾਂ ਹੀ ਕਿੰਨਾ ਕਹਿੰਦੇ sahnewal ਲਈ ਕੰਮ ਕਰਦੇ ਰਵਾਂਗੇ ਤੇ ਅਸੀਂ ਇਸ ਨੂੰ ਅੱਗੇ ਵਧਾਉਂਦੇ ਰਵਾਂਗੇ।